ਆਪਾਂ ਪਹੁੰਚੇ ਆ ਜਾਖੂ ਟੈਂਪਲ ਦੇ ਉੱਪਰ। ਤੇ ਇੱਧਰ ਦੇ ਇੱਕ ਗੱਲ ਆ ਯਾਰ, ਇੱਥੇ ਦੋ ਰਸਤੇ ਆ। ਜਿਹੜਾ ਇਹ ਰਸਤਾ ਇਹ ਫ੍ਰੀ ਵਾਲਾ, ਸੀੜੀਆਂ ਵਾਲਾ, ਪੌੜੀਆਂ ਵਾਲਾ, ਤੇ ਇੱਕ ਇੱਧਰ ਆ ਜਿਹੜਾ, ਇਹਦੀ 20 ਰੁਪਏ ਟਿਕਟ ਆ। ਇੱਥੇ ਕੀ ਇਲੈਕਟ੍ਰੋਨਿਕ ਪੌੜੀਆਂ ਜਿਹੜੀਆਂ ਤੁਰ ਕੇ ਜਾਣ ਵਾਲੀਆਂ, ਇਹਦੇ ਵਿੱਚ ਇਹਦਾ 20 ਰੁਪਏ ਚਾਰਜਿਸ ਆ। ਜਿਹੜੀਆਂ ਦੂਜੀਆਂ ਪੌੜੀਆਂ ਜਿਹਦੇ ਵਿੱਚ ਦੀ ਆਪਾਂ ਮੰਨ ਕੇ ਜਦੋਂ ਤੁਸੀਂ ਦੇਖਦੇ ਹੋਵੋਗੇ ਕਿਤੇ, ਉਹਦਾ 20 ਰੁਪਏ। ਤੇ ਇਹ ਇੱਧਰ ਹਨੂੰਮਾਨ ਮੰਦਿਰ ਦੀ ਮੰਨ ਕੇ ਜੋ ਮੇਨ ਗੇਟ ਆ ਗਿਆ ਐਂਟਰੀ, ਨਾਲ ਹੀ ਉਹਦੇ ਸਾਹਮਣੇ ਆ ਸਿੱਧ ਬਾਬਾ ਬਾਲਕ ਨਾਥ ਦਾ ਮੰਦਿਰ। ਇਹ ਬਾਲਕ ਨਾਥ ਦਾ ਮੰਦਿਰ ਹੈ ਜਾਖੂ ਟੈਂਪਲ ਦੇ ਉੱਪਰ ਹੀ। ਤੇ ਇਹ ਜਿਹੜਾ ਫ੍ਰੀ ਰਸਤਾ, ਬਾਕੀ ਜੇ ਕੋਈ ਮਾਲ ਰੋਡ ਤੋਂ ਆਉਣਾ ਚਾਹੁੰਦਾ, ਪੈਦਲ ਆਉਂਦਾ, ਤਾਂ ਉਹ ਇੱਧਰ ਦੀ ਆਉਂਦਾ। ਇਹ ਰਸਤਾ ਮਾਲ ਰੋਡ ਤੋਂ ਆਉਣ ਵਾਲਾ, ਇੱਧਰੋਂ ਆਉਂਦੇ ਆ ਮਾਲ ਰੋਡ ਤੋਂ। ਇਹ ਵੀਰ ਦੇਖੋ ਆ ਰਿਹਾ, ਇੱਧਰ ਮਾਲ ਰੋਡ ਆ। ਇਹ ਮੇਨ ਗੇਟ ਆ ਗਿਆ ਹਨੂੰਮਾਨ ਮੰਦਿਰ ਜੀ ਦਾ, ਤੇ ਇੱਧਰ ਆ ਗਿਆ ਮੇਨ ਗੇਟ ਬਾਬਾ ਬਾਲਕ ਨਾਥ ਜੀ ਦਾ, ਤੁਸੀਂ ਦੇਖ ਰਹੇ ਹੋ। ਬਾਕੀ ਆਜੋ ਤੁਹਾਨੂੰ ਦਿਖਾਉਂਦੇ ਆ ਅੰਦਰ ਅੱਗੇ ਬਾਬਾ ਜੀ ਦੇ ਦਰਸ਼ਨ ਕਰਾਉਣੇ ਤੁਹਾਨੂੰ। ਲੋ ਜੀ, ਸ੍ਰੀ ਹਨੂੰਮਾਨ ਮੰਦਰ ਜਾਖੂ ਸ਼ਿਮਲਾ ਐਂਟਰੀ ਹੋ ਗਈ ਜੀ। ਆਪਾਂ ਹੋ ਗਏ ਅੰਦਰ ਗੇਟ ਦੇ ਵਿੱਚੋਂ ਮੇਨ ਦੇ ਐਂਟਰ, ਤੇ ਐਂਟਰੀ ਬੜੀ ਸੋਹਣੀ ਆ। ਤੇ ਲੱਗੀ ਹੋਈ ਆ ਘੰਟੀ, ਜਿੱਥੇ ਬਾਬਾ ਜੀ ਨੂੰ ਯਾਦ ਕਰਾਉਣਾ ਪੈਂਦਾ ਕਿ ਅਸੀਂ ਆ ਰਹੇ ਹਾਂ। ਬਾਈ ਸਾਹ ਫੁੱਲਦਾ ਯਾਰ, ਚੜ੍ਹਾਈ ਵੀ ਬਹੁਤ ਆ, ਇੰਨਾ ਤੁਰੇ ਹੈ ਨਹੀਂ ਕਦੀ। ਹਾਂ, ਆ ਵੀ ਬਹੁਤ ਸੋਹਣਾ ਹੈ। ਇੱਧਰ ਨਾਲ ਪੌੜੀਆਂ ਵੀ ਆ ਤੇ ਨਾਲ ਪਲੇਨ ਰਸਤਾ ਵੀ ਕਰਿਆ, ਪਲੇਨ ਚੜ੍ਹਾਈ ਹੈ ਕਿ ਜਿਹੜਾ ਬੰਦਾ ਪੌੜੀਆਂ ਚੜ੍ਹਨੀਆਂ ਚਾਹੁੰਦਾ ਪੌੜੀਆਂ, ਜਿਹੜਾ ਪਲੇਨ ਤੇ ਉਹ ਪਲੇਨ। ਇਹ ਹਾਂ, ਉਧਰ ਬਿਜਲੀ ਵਾਲੇ ਉਹ ਦੱਸਤਾ 20 ਰੁਪਏ ਟਿਕਟ ਆ। ਆ ਵੀ ਠੀਕ ਆ ਯਾਰ, ਕਿ ਜ਼ਿਆਦਾ ਵੱਡਾ ਸਟੈਪ ਨਹੀਂ, ਬੰਦਾ ਥੱਕਦਾ ਨਹੀਂ ਹੈਗਾ। ਇੱਧਰ ਸੰਗਤ ਆ ਰਹੀ ਹੈ ਦਰਸ਼ਨ ਕਰਕੇ। ਕੋਈ ਆਪਾਂ ਪਹੁੰਚ ਗਏ ਮੰਦਰ। ਇੱਧਰ ਦੀ ਰਸਤਾ ਮੰਦਰ ਜਾਣ ਦਾ। ਇਹ ਹੈ ਜੀ ਹਨੂੰਮਾਨ ਦੀ ਮੂਰਤੀ, 108 ਫੁੱਟ ਉੱਚੀ। ਸੂਰਜ ਦੀ ਰੋਸ਼ਨੀ ਵਜ੍ਹਾ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਦਿਖਾਈ ਸਾਫ਼ ਨਹੀਂ ਦੇ ਰਹੀ। ਬਹੁਤ ਵੱਡੀ ਹੈ ਤੇ ਸ਼ਿਮਲੇ ਤੋਂ ਵੀ ਦਿਸਦੀ ਹੈ ਇਹ ਮੂਰਤੀ। ਸ਼ਿਮਲੇ ਸ਼ਹਿਰ ਤੋਂ ਵਿੱਚੋਂ ਆਪਾਂ ਨੂੰ ਇਹ ਜਾਖੂ ਟੈਂਪਲ ਦੇ ਮੰਦਿਰ ਦੀ ਮੂਰਤੀ ਜ਼ਰੂਰ ਦਿਸਦੀ ਹੈ। ਜਦੋਂ ਵੀ ਸ਼ਿਮਲੇ ਆਉਂਦਾ ਯਾਰ, ਤੁਸੀਂ ਮੰਦਿਰ ਦੇ ਵਿੱਚ ਇੱਕ ਵਾਰ ਜ਼ਰੂਰ ਦਰਸ਼ਨ ਕਰਨ ਆਓ, ਬਹੁਤ ਸਕੂਨ ਮਿਲਦਾ।
ਇਹ ਸਪੀਡ ਕਰਕੇ ਲਾ ਦਾਂਗੇ।